ਤੋ ਜੀ ਨੀ ਬੋਲਦੇ ਅੱਧਰ ਆਈਆ ਬੀਬੇ ਦੇ ਆਵਾਜ਼ ਜਿਵੇਂ ਨਹੀਂ ਆਈ ਕੋਈ ਗੱਲ ਨਹੀਂ ਰੱਜ ਗੰਗਿਆ ਹੋਣੀਆਂ ਜਿਆਦਾ ਤੁਸੀਂ ਖਾਕ ਹੋ ਕੇ ਲੱਗਦਾ ਮੈਂ ਉਦੋਂ ਵੀ ਆਵਾਜ਼ ਨਹੀਂ ਨਿਕਲਦੀ ਹੁੰਦੀ ਮੈਂ ਆਪਣੀ ਵੀ ਗੱਲ ਕਰਦੀ ਆ ਕਿ ਜੇ ਬਾਬਾ ਸਾਹਿਬ ਡਾਕਟਰਾਂ ਮੇੜਕਾਲ ਜੀ ਸਾਹਮਣੇ ਅਧਿਕਾਰ ਨਾ ਦਵਾਉਂਦੇ ਤਾਂ ਮੈਂ ਵੀ ਅੱਜ ਇਸ ਸਟੇਜ 'ਤੇ ਨਹੀਂ ਖੜੀ ਹੋਣਾ ਹੋ ਸਕਦਾ ਮੇਰੇ ਹੱਥ 'ਚ ਆਹੀ ਗੱਲ ਬਲਵੀਰ ਜੀ ਕਹਿ ਰਹੇ ਸੀ ਤੁਹਾਨੂੰ ਕਿ ਜਿਹੜੀ ਇੱਕ ਔਰਤਾਂ ਲੇਡੀਆਂ ਆ ਉਹਨੂੰ ਬਹੁਤ ਅਧਿਕਾਰ ਦਵਾਇਆ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇਹ ਇੱਕ ਕੱਲੀ ਸਾਡੀ ਗੱਲ ਨਹੀਂ ਕਿ ਸਾਡੇ ਸਮਾਜ ਦੀਆਂ ਧੀਆਂ ਪਣਾ ਹੀ ਰਣੀ ਨੇ ਇਹ ਕੋਈ ਵੀ ਸਮਾਜ ਹੋਵੇ ਚਾਹੇ ਬ੍ਰਾਹਮਣ ਸਮਾਜ ਵੀ ਕਿਉਂ ਨਾ ਹੋਵੇ ਉਹਨਾਂ ਦੀਆਂ ਜਿਹੜੀਆਂ ਪਣਾ ਧੀਆਂ ਉਹਨਾਂ ਦੀ ਉਹ ਵੀ ਇਸ ਗੱਲ ਦੇ ਕਰਜ਼ਦਾਰ ਨੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਹੜੇ ਸਾਨੂੰ ਹਿੰਦੂ ਕੋਡ ਬਿਲ ਵਿੱਚ ਅਧਿਕਾਰ ਦਿਲਾਏ ਉਹ ਅਧਿਕਾਰ ਜਿਹੜੇ ਅੱਜੇ ਬਾਬਾ ਸਾਹਿਬ ਨਾ ਦਵਾਉਂਦੇ ਤਾਂ ਸਾਡੇ ਹਾਲਾਤ ਉਹੀ ਹੋਣੇ ਸੀ ਔਰ ਹੋ ਸਕਦਾ ਕਿ ਅਸੀਂ ਵੀ ਚਾਰ-ਚਾਰ ਪਸ਼ੂ ਰੱਖੇ ਹੁੰਦੇ ਸਾਡੇ ਹੱਥ 'ਚ ਰੰਬਾ ਡੱਲਾ ਹੁੰਦਾ ਸੋ ਇਹ ਸਾਨੂੰ ਜੇ ਅਸੀਂ ਪੜ ਲੈ ਗਏ ਆ ਸਾਨੂੰ ਇਹ ਅਧਿਕਾਰ ਬਾਬਾ ਸਾਹਿਬ ਡਾਕਟਰਾਂ ਬੇੜਕਾਰ ਦੀ ਵਿਦਵਤਾ ਨਾਲ ਗਏ ਰਿਜ਼ਰਵੇਸ਼ਨ ਦੇ ਬਾਬਾ ਸਾਹਿਬ ਡਾਕਟਰਾਂ ਬੇੜਕਾਰ ਦੇ ਸਾਡੇ ਬੰਦੇ ਨੇ ਕਿੱਥੇ ਪੜ ਪਾਉਣਾ ਸੀ ਉਸ ਤੋਂ ਬਾਅਦ ਚਲੋ ਅਧਿਕਾਰ ਮਿਲਿਆ ਵੋਟ ਦਾ ਅਧਿਕਾਰ ਮਿਲਿਆ ਤੇ ਕਿਤੇ ਪਰ ਸਭ ਨੇ ਇਧਰ ਪਿੱਛੇ ਵੀ ਜਿੰਨੇ ਵੀ ਆਰ ਐਨ ਆਰ ਆਈ ਸਾਡੇ ਭਰਾ ਨੇ ਜਾਂ ਭੈਣਾ ਵੀ ਨੇ ਬਹੁਤ ਹੈਲਪ ਕਰਦੇ ਪਿੱਛੇ ਵੀ ਸਾਰੇ ਸਮਾਜ ਨੇ ਦੇਖਦੇ ਆ ਕਿ ਸਾਡਾ ਸਮਾਜ ਜਿੱਥੇ ਵੀ ਕੋਈ ਲੋੜ ਜ਼ਰੂਰਤਮੰਦ ਹੁੰਦਾ ਉੱਥੇ ਖੜਦੇ ਨੇ ਸੋ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਜਿਹੜੇ ਵੀ ਸਾਡੇ ਆਰ ਐਨ ਆਰ ਆਈ ਵੀਰ ਬਹੁਤ ਸਤਿਕਾਰਤਿ ਉਹ ਜਿਹੜੇ ਆਪਾ ਸਾਹਿਬ ਦੇ ਕੰਮ ਨੂੰ ਫੋਲੋ ਕਰਦੇ ਨੇ ਸਭ ਕੇ ਵਜਦੇ ਢੋਲ ਲਗਾ ਰਹੇ ਅੱਜ ਤੇਰੇ ਕਰਕੇ

क्योंकि सतगुरु रविदास जी महाराज जी एक योजी शख्सियत हो जिन्होंने डट के मथा लाया मनुवाद और परम पिता परमात्मा भी एक मिक होती भी पूरी उन्होंने लिया हम ਨਾ ਹਜੂਰ 108 ਆ ਰਾਜਾ ਸਹਿਬ ਮਹਾਰਾਜ ਜੀ ਕੀ ਜੈ ਦੋਨੋਂ ਦਿਨਾਂ ਤੇ ਬਹੁਤ ਸਾਰਾ ਮਾਨ ਸਤਗੁਰੂ ਸਾਰਿਆਂ ਦੇ ਮੇਰ ਭਰੇ ਹੱਥ ਰੱਖੇ ਜਦ ਸਤਗੁਰ ਦੀ ਗੱਲ ਉਸ ਪ੍ਰਭੂ ਦੀ ਗੱਲ ਸਤਗੁਰ ਰਵਿਦਾਸ ਮਹਾਰਾਜ ਦੀ ਗੱਲ ਰਾਜਾ ਸਾਹਿਬ ਦੀ ਗੱਲ ਕਿਉਂਕਿ ਪਰਮਾਤਮਾ ਇੱਕ ਹੈ ਤੋਂ ਇਸੇ ਕਰਕੇ ਇੱਕ ਜਮਕਾਰ ਸੰਕਾਨ ਗੁਰੂ ਨਾਨਕ ਪਾਸ਼ਾ ਨੇ ਤੋਂ ਇੱਕ ਦੀ ਗੱਲ ਕੀਤੀ ਹੈ ਤਾਂ ਕਰੀਏ ਗੱਲ ਉਸੇ ਰੰਗ ਦੇ ਨਾਲ ਜੁੜੀ ਹੋਈ ਕਿਉਂਕਿ ਸਮਾਂ ਹੁਣ ਥੋੜਾ ਘੱਟ ਰਹਿ ਗਿਆ ਹੈ ਤਾਂ ਦੋ ਪਹਿਲਾਂ ਮੈਂ ਕਹਿਆ ਨੇ ਸਤਿਗੁਰੂ ਰਵਿਦਾਸ ਮਹਾਰਾਜ ਔਰ ਬਾਬਾ ਸਾਹਿਬ ਗੰਦਰਵੀ ਬੇੜਗਰ ਸਾਹਿਬ ਕਿਉਂਕਿ ਇੱਕ ਸ਼ਾਇਰ ਲਿਖਦਾ ਹੈ ਕਿ ਦੋ ਰਹਿਮਰ ਮਸੀਹੇ ਜਿਨ੍ਹਾਂ ਉੱਚੀ ਕੀਤੀ ਸ਼ਾਨ ਇੱਕ ਗੁਰੂ ਰਵਿਦਾਸ ਤੇ ਦੂਜਾ ਭੀ ਮਵੇਦੇਵਾਨ ਇੱਕ ਧਾਰਮਿਕ ਆਗੂ ਤੇ ਦੂਜਾ ਰਾਜਨੀਤੀ ਵਾਲਾ ਕੀਤਾ ਦੋਹਾਂ ਨੇ ਸਿਆਕੇ ਇਸ ਦੇਸ਼ 'ਚ ਉਜਾਲਾ ਇੱਕ ਲਿਖ ਗਿਆ ਬਾਣੀ ਤੇ ਦੂਜਾ ਦੇਸ਼ ਦਾ ਵਿਦਵਾਨ ਇੱਕ ਗੁਰੂ ਰਵੀਦਾਸ ਤੇ ਦੂਜਾ ਭੀਨਾ ਵਿਦਵਾਨ ਆ ਜਾਓ ਉਹਨਾਂ ਵਾਲਾ ਆਪਾਂ ਵੀ ਬਹਿਵਾਰ ਕਰੀਏ ਇੱਕ ਦੂਸਰੇ ਦਾ ਨੋਕੋ ਸਤਕਾਰ ਕਰੀਏ ਰਤੂ ਕਰ ਦਾ ਰੰਧਾਵੇ ਵਾਲਾ ਸੱਚੀਆਂ ਬਿਆਨ ਇੱਕ ਗੁਰੂ ਰਵੀਦਾਸ ਤੇ ਦੂਜਾ ਭੀਨਾ ਵਿਦਵਾਨ ਕੋ ਪਿਆਰ ਦਾ ਸੁਨੇਹਾ ਦਿੱਤਾ ਹਮੇਸ਼ਾ ਸਤਗੁਰਾਂ ਨੇ ਕਿ ਕਰੇ ਨਾ ਪਿਆਰ ਜਿਹੜਾ ਰੱਬ ਦੇ ਆ ਬੰਦਿਆਂ ਦਾ ਰੱਬ ਬੇਨਾ ਪੁੱਛੇ ਉਹਦੀ ਬਾਤ ਰੱਬ ਨੇ ਆ ਬੰਦਿਆਂ ਚ ਵਸਦਾ ਹੈ ਰੱਬ ਲੋਕੋ ਕਹਿ ਕੇ ਸਤਿਗੁਰੂ ਅਰਵਿਦਾਸ ਕਹਿ ਕੇ ਸਤਿਗੁਰੂ ਅਰਵਿਦਾਸ ਸੋ ਸਾਡੇ ਮਿਸ਼ਨਰੀ ਰਾਈਟਰ ਦਾ ਤੋਰੰਦਾਵਾ ਜਿਹੜੇ ਅੱਜ ਹੀ ਤਕਰੀਬਨ ਆਸਟ੍ਰੇਲੀਆ ਤੋਂ ਵਾਪਸ ਇੰਡੀਆ ਆਏ ਨੇ ਸੋ ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨ ਦਿਆ ਗੈਰਾਂ ਜਾਂ ਧੰਨਵਾਦ ਕਰਦੀ ਹਾਂ ਹਮੇਸ਼ਾ ਹੀ ਕਿਉਂਕਿ ਜੋ ਵਾਪਸ ਆ ਡਾਕਟਰ ਅਮੇਦਕਰ ਔਰ ਸਤਿਗੁਰ ਅਰਵਿਦਾਸ ਜੀ ਬਾਰੇ ਦੀ ਜੀਵਨੀ ਤੇ ਜਾਣਣਾ ਅਰ ਤੋਰੰਦਾਵਾ ਜੀ ਨੇ ਪਾਇਆ ਸ਼ਾਇਦ ਹੀ ਕਿਸੇ ਕਰੈਕਟਰ ਨੇ ਗੱਲ ਸੋਚੀ ਹੋਵੇ ਪਰ ਲੇਕਿਨ ਰਤਨਦਾਵਾਜੀ ਨੇ ਇੱਕ ਥਲੋਕੇ ਵੀ ਕੀਲਾ ਗਾਢ ਦਿੱਤਾ ਉਹਦੇ ਆਲੇ ਦੁਆਲੇ ਸਾਰੇ ਘੁੰਮੀ ਜਾਂਦੇ ਆ ਚਾਹੇ ਕੋਈ ਵੀ ਹੋਵੇ ਕੋਈ ਵੀ ਰਾਈਟਰ ਆ ਪਰ ਲੇਕਿਨ ਰਤਨਦਾਵਾਜੀ ਨੇ ਇੰਨੀ ਇੰਨੀ ਜਾਣਕਾਰੀ ਫਲਸਫੀ ਜਿਹੜੀ ਪੜ੍ਹੀ ਹੈ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅਬੈਦ ਕੱਲਜੀ ਦੀ ਔਰ ਸਤਗੁਰੂ ਵਿਦਾਤ ਜੀ ਨੇ ਕਹਿੰਦੇ ਹੁੰਦੇ ਨੇ ਕਿ ਪੰਜਾਬੀ ਗੀਤ ਲਿਖਣਾ ਤਾਂ ਤੂੰ ਕੁੜੀ ਜਾਂਦੀ ਹੋਵੇ ਤਾਂ ਉੱਥੇ ਗੀਤ ਰਗ ਹੋ ਜਾਂਦਾ ਤੇ ਮੁੰਡਾ ਤਰਿਆ ਜਾਂਦਾ ਵੇ ਉਹਦੀ ਉਸਤਤ ਦੇ ਵਿੱਚ ਇਹ ਲੋਕੇ ਉਹਦੀ ਮਤਲਬ ਖੁਸ਼ੀ ਦੇ ਵਿੱਚ ਲੱਗ ਦਿੰਦਾ ਹੈ ਗੀਤ ਕੇ ਵੀ ਮਤਲਬ ਉਹ ਤੁਰੀ ਜਾਂਦੀ ਤਾਂ ਉਹ ਤੁਰਿਆ ਜਾਂਦਾ ਹੈ ਮਤਲਬ ਪੰਜਾਬੀ ਗੀਤ ਲਿਖਣੇ ਬੜੇ ਆਸਾਨ ਹੈ ਪਰ ਲੇਕਿਨ ਫਿਰ ਵੀ ਦਿਮਾਗ ਚਲੋਣਾ ਪੈਂਦਾ ਪਰ ਜਿਹੜੇ ਮਿਸ਼ਨ ਦੇ ਲਈ ਲਿਖਣਾ ਬਾਬਾ ਸਾਹਿਬਾ ਡਾਕਟਰ ਮੀੜਕਰ ਦੇ ਲਈ ਲਿਖਣਾ ਜਾਂ ਫਿਰ ਸਤਗੁਰੂ ਵਿਧਾਰਜਨ ਦੇ ਆਪਣੇ ਰਾਇਬਰਾਂ ਦੀ ਜੀਵਨੀ ਦੇ ਲਿਖਣਾ ਉਹ ਬਹੁਤ ਔਖਾ ਹੈ ਕਿਉਂਕਿ ਉਹ ਪੂਰੀ ਤਰ੍ਹਾਂ ਪੜਨਾ ਪੈਂਦਾ ਘੋਗਣਾ ਪੈਂਦਾ ਉਸ ਇਤਿਹਾਸ ਨੂੰ ਤੇ ਸਾਡੇ ਬੱਚਿਆਂ ਨੂੰ ਵੀ ਤਕਰੀਬਨ ਮੈਂ ਮਾਵਾਂ ਨੂੰ ਕਹਿੰਦੀ ਹੁੰਦੀ ਆ ਕਿ ਵੀ ਆਪਣੇ ਬੱਚਿਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਬਾਰੇ ਔਰ ਸਤਿਗੁਰ ਵਿਦਾਜ ਦੇ ਇਤਿਹਾਸ ਬਾਰੇ ਜਾਣੂ ਕਰਾਇਆ ਕਰੋ ਕਿਉਂਕਿ ਇੱਕ ਮਾਂ ਹੁੰਦੀ ਆ ਬੱਚੇ ਦਾ ਮਾਂ ਦੇ ਨਾਲ ਮਾਂ ਦਾ ਬੱਚੇ ਦੇ ਨਾਲ ਬੜਾ ਮੋਹ ਹੁੰਦਾ ਹੈ ਮਾਂ ਚਾਹੇ ਤਾਂ ਬੱਚੇ ਨੂੰ ਭਗਤ ਬਣਾ ਦੇ ਮਾਂ ਚਾਹੇ ਤਾਂ ਬੱਚੇ ਨੂੰ ਕ੍ਰਾਂਤੀਕਾਰੀ ਵੀਰ ਬਣਾ ਦੇ ਚਾਹੇ ਮਾਂ ਦੇ ਹੱਥ ਵਿੱਚ ਬਹੁਤ ਗੱਲ ਹੁੰਦੀ ਹੈ ਐਨਾ ਕਿ ਜਿਹੜੇ ਭਰਾ ਆ ਉਹ ਤਾਂ ਆਪਣੇ ਆਪਣੇ ਕੰਮਾਂ ਤੇ ਚਲੇ ਜਾਂਦੇ ਨੇ ਜਿਆਦਾ ਸਮਾਂ ਮਾਂ ਦਾ ਬੱਚੇ ਦੇ ਨਾਲ ਬੀਤਦਾ ਸੋ ਮਾਮਾ ਜਿਹੜੀਆਂ ਆਪਣੇ ਬੱਚਿਆਂ ਨੂੰ ਆਪਣੇ ਰਹਿਬਰਾਂ ਦੇ ਪ੍ਰਤੀ ਜਾਣੂ ਜ਼ਰੂਰ ਕਰਾਇਆ ਕਰੋ ਸੋ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਸੋ ਮੈਨੂੰ ਇੰਨਾ ਕੁ ਵਿਚਾਰਨਾ ਪਾਦਾ ਕਿ ਟਾਈਮ ਆਪਣਾ ਕਿੰਨਾ ਹੈ ਕਿਉਂਕਿ ਅਸੀਂ ਮੁੰਡਿਆਂ ਨੇ ਪ੍ਰੋਗਰਾਮਾਂ ਦੇ ਵਿੱਚ ਜਾਣਾ ਹੈ ਸੋ 5 ਵਜੇ ਤੱਕ ਦਾ ਟਾਈਮ ਮੈਨੂੰ ਦਿੱਤਾ ਹੋਇਆ ਸੀ ਸੋ ਆਪ ਜੀ ਹੁਕਮ ਕਰ ਦਿਓ ਸਤਿਗੁਰ ਰਵਿਦਾਸ ਜੀ ਮਾਰੇ ਦੀ ਗੱਲ ਗੁਰੂ ਰਵਿਦਾਸ ਦੀ ਗੱਲ ਕਰਦੇ ਆ ਜਿੱਥੇ ਉੱਠਦੇ ਬਹਿੰਦੇ ਆ ਸੋਨੇ ਪੈਦਾ ਬੋਲ ਜਿਕਾਰਾ ਜੈ ਸਤਗੁਰੂ ਦੀ ਕਹਿੰਦੇ ਆ ਵੈਸੇ ਹਟਣ ਤੋਂ ਦਿਲ ਨਹੀਂ ਕਹਦਾ ਕਿ ਸਾਊਂਡ ਹੀ ਹੁਣ ਚੱਲੀ ਆ ਸਹੀ ਤੇ ਹੁਣ ਆਪਾਂ ਮੈਂ 4 ਘੰਟੇ ਲਾ ਦਈਏ ਪਰ ਲੇਕਿਨ ਅਸੀਂ ਮਜਬੂਰ ਆ ਇਸ ਕਰਕੇ ਕਿ ਸਾਰਿਆਂ ਨੇ ਪ੍ਰੋਗਰਾਮਾਂ ਤੇ ਜਾਣਾ ਸੋ ਅੱਜ ਬਹੁਤ ਨੰਨ ਦਿਨਾਂ ਅੱਜ ਸਾਰਾ ਪ੍ਰੋਗਰਾਮ ਲਾਈਵ ਚੱਲ ਰਿਹਾ ਹੈ ਸਾਡੇ ਕਲੀਅਰ ਜੀ ਤੁਹਾਡਾ ਪ੍ਰੋਗਰਾਮ ਲਾਈਵ ਕਰ ਰਹੇ ਨੇ ਨਾਲ ਦੀ ਨਾਲ ਸਾਡੇ ਵੀਰ ਲਾਈਵ ਸਿੱਧੂ ਟੀਵੀ ਸਾਡੇ ਸਰਦਾਰ ਸਾਹਿਬ ਅੱਜ ਦਾ ਸਾਰਾ ਪ੍ਰੋਗਰਾਮ ਲਾਈਵ ਕਰ ਰਹੇ ਨੇ ਪੀਸਤਾ ਪ੍ਰਦੇਸ਼ਾਂ ਵਿੱਚ ਬੈਠੀ ਸਾਰੀ ਸੰਗਤ ਦਾ ਇਹਦਾ ਪ੍ਰੋਗਰਾਮ ਲਾਈਵ ਦੇਖ ਰਹੀ ਹੈ ਤਾਂ ਸਾਰੀ ਸੰਗਤ ਤਰਫੋਂ ਲੱਖ ਲੱਖ ਵਧਾਈ ਦੇ ਨਾਲ ਮੈਡਮ ਪ੍ਰੀਮ ਲਕਰ ਆਹ चाली साल पिछे झाती मार लिया है साढ़े बजुर्गों को पता है कि किन्ना अस गोले गुलाम से दूजिया दे।, दे पर लेकिन यह बहुत वही कुरबानी है सतगुरानी 재미 <목소리도>